ਸਾਰੇ ਸਿਕਿਉਰਟੀ ਜਿਹੜੇ ਇੰਚਾਰਜ ਬੰਦੇ ਸੀ ਉਹਨਾਂ ਨੂੰ ਉਹਨਾਂ ਨੂੰ ਕਿਹਾ ਕਿ ਤੁਸੀਂ ਇਮੀਡੀਏਟਲੀ ਵਾਪਸ ਰਿਪੋਰਟ ਕਰੋ ਨਹੀਂ ਤਾਂ ਤੁਹਾਡੇ ਤੇ ਐਕਸ਼ਨ ਲਿੱਤਾ ਜਾਊਗਾ ਇੱਕ Z+ ਪ੍ਰੋਟੈਕਟਿਵ ਨੂੰ ਉਹਨਾਂ ਨੇ ਆ ਕਰ ਰਿਹਾ ਹੁਣ ਸਿੱਧੂ ਮੂਸੇਵਾਲਾ ਨੇ ਵੀ ਉਹ ਆ ਹੀ ਕੀਤਾ ਸੀ ਇਹਨਾਂ ਨੇ ਕਿ ਸਿਕਿਉਰਟੀ ਵਿਡਰਾਅ ਕਰਕੇ ਤੇ ਉਹਦੇ ਤੇ ਹਮਲਾ ਹੋ ਗਿਆ ਆ ਸਾਜਿਸ਼ ਆ ਜਿਹੜੀ ਆਮ ਆਦਮੀ ਪਾਰਟੀ ਹੈ ਇਹਨਾਂ ਦੇ ਮੈਂਟਲੀ ਕ੍ਰਿਮੀਨਲ ਮਾਈਂਡਡ ਬਲੋਕ ਆ ਗਏ ਆ ਤੁਸੀਂ ਦੇਖ ਲਓ ਇਹਨਾਂ ਨੂੰ ਕਿਸੇ ਕਾਨੂੰਨ ਦਾ ਪ੍ਰਵਾਹ ਨਹੀਂ ਕੋਈ ਸਿਸਟਮ ਦਾ ਪ੍ਰਵਾਹ ਨਹੀਂ ਆ ਸੋਚਦੇ ਆ ਕਿ ਅੱਜ ਪੰਜਾਬ ਦੀ ਸਰਕਾਰ ਸਾਡੇ ਕੋਲ ਆਸੀਂ ਕੁਛ ਮਰਜ਼ੀ ਕਰ ਸਕਦੇ ਆ ਜਿੰਨਾ ਮਿਸ ਯੂਜ਼ ਆਫ ਗਵਰਨਮੈਂਟ ਹੋ ਰਿਹਾ ਹੈ ਗਵਰਨਮੈਂਟ ਪਾਵਰ ਹੋ ਰਿਹਾ ਹੈ ਜਿਵੇਂ ਲੁੱਟਖੋ ਹੋ ਰਹੀ ਹੈ ਅਸ ਸਾਰਿਆਂ ਨੂੰ ਇਹਦਾ ਜਵਾਬ ਦੇਣਾ ਹੀ ਪੈਣਾ ਹੈ ਮੈਂ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ ਇਹਨਾਂ ਦੇ ਇਲੀਗਲ ਫੈਸਲਿਆਂ ਵਿੱਚ ਤੁਸੀਂ ਨਾ ਪਾਓ ਕਿਉਂਕਿ ਜੋ ਇਨਲੀਗਲ ਫੈਸਲੇ ਕਰਾਰੇ ਹੈ ਜੇ ਤੁਸੀਂ ਉਹਦੇ ਵਿੱਚ ਪਾਉਂਗੇ ਤੁਹਾਡੇ ਦਸਕਤ ਹੋਣਗੇ ਆ ਸਾਰੇ ਫੈਸਲਿਆਂ ਦੀ ਇਨਕੁਆਇਰੀ ਹੋਊਗੀ ਤੇ ਤੁਸੀਂ ਵੀ ਅੰਦਰ ਜਾਓਗੇ